ਕਹਿਣੀ ਚਾਹੁੰਦਾ ਆ, ਇਹ ਤੁਹਾਡੇ ਹੁਣ ਤੁਸੀਂ ਡਬਲ ਡਬਲ ਕੱਪੇ ਪਾ ਕੇ ਸਾਡੇ ਬੰਨ ਤੇ ਆਏ ਹੋ, ਕਿਤੇ ਇਦਾਂ ਨਾ ਆ ਜਿਓ ਹੁਣ, ਇਹ ਕਿਤੇ ਭੁਲੇਖੇ ਨਾ ਰਿਓ ਜੇ। ਹੁਣ ਅੱਗੇ ਤੇ ਨਹੀਂ ਵਿਰੋਧ ਕੀਤਾ, ਹੁਣ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਤੇ ਸਵੇਰੇ ਆ ਤਾਲਾ ਵੀ ਤੈਨੂੰ ਖੁਲਾ ਕੇ ਵਿਖਾਵਾਂਗੇ। ਤੂੰ ਆਪਣੇ ਹੱਥੀਂ ਇਸੇ ਤਰ੍ਹਾਂ ਖੋਲ ਕੇ ਜਾਏਗਾ, ਇਹ ਤੈਨੂੰ ਦੱਸ ਦਿੰਦੇ ਆ। ਇਹ ਸਾਰੀ ਜਥੇਬੰਦੀ ਆ, ਸਾਡੇ ਵੀਰ ਵਾ ਦੋ ਜਿਹੜੇ ਇਸ ਵੇਲੇ ਮੌਜੂਦਾ ਸਰਪੰਚ ਖੜੇ ਆ, ਸਾਡੇ ਨਿਸ਼ਾਨ ਸਿੰਘ ਜੀ ਜ਼ੋਨ ਪ੍ਰਧਾਨ ਖੜੇ ਆ, ਮੈਂ ਜ਼ਿਲ੍ਹਾ ਸਕੱਤਰ ਨਿਰਮਲ ਸਿੰਘ ਮੰਡ। ਵੀਰ ਮੇਰਿਆ, ਤੈਨੂੰ ਇਹ ਦੱਸ ਦਿੰਨੇ ਆ, ਇਹ ਸਵੇਰ ਨੂੰ ਤੈਨੂੰ ਭਾਰੀ ਪੈਣਾ ਆ, ਖੁਲਾ ਕੇ ਤੈਨੂੰ ਦਿਖਾਵਾਂਗੇ ਜਿਹੜਾ ਲਾਇਆ ਤੇਰਾ ਤਾਲਾ, ਇਹ ਤੈਨੂੰ ਖੁਲਾ ਕੇ ਵੀ ਵਿਖਾਵਾਂਗੇ ਸਵੇਰੇ। ਤੇ ਵੀਰੋ, ਸਵੇਰੇ ਤਗੜੇ ਹੋ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਕੱਲ ਨੂੰ ਪੂਰਾ ਕਪੂਰਥਲਾ ਜ਼ਿਲ੍ਹਾ ਇੱਥੇ ਇਕੱਠਾ ਕਰਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿਹੜਾ ਯਾਦ ਕਰਨਗੇ ਜਿਨ੍ਹਾਂ ਨੇ ਇਹ ਤਾਲਾ ਲਵਾਇਆ ਆ। ਇਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜਦੋਂ ਤੁਹਾਨੂੰ ਅਸੀਂ ਕਾਪੀਆਂ ਵਿਖਾਉਣ ਦੇ, ਸਭ ਕੁਝ ਵਿਖਾਉਣ ਦੇ ਆ, ਤੇ ਤੁਸੀਂ ਫਿਰ ਵੀ ਤਾਲਾ ਲਾਉਣ ਦੇ ਤੇ ਇੱਕ ਬੰਦੇ ਦੇ ਕਹਿਣ ਤੇ, ਜਿਹੜਾ ਬੰਦਾ ਸਾਨੂੰ ਅਸੀਂ ਉੱਥੇ ਵੇਖਿਆ ਵੀ ਨਹੀਂਗਾ, ਆਇਆ ਚੋਰੀ ਸਰ ਤੋਂ ਜਾ ਕੇ ਅੰਦਰ ਜਾ ਕੇ ਵੀਡੀਓ ਬਣਾ ਕੇ ਘਰਾਂ ਨੂੰ ਚਲਾ ਗਿਆ ਹੈ। ਅਸੀਂ ਤਾਂ ਫਿਰ ਵੀ ਵਿਰੋਧ ਨਹੀਂ ਕੀਤਾ ਇਸ ਬੰਦੇ ਦਾ, ਪਰ ਇਸ ਬੰਦੇ ਨੇ ਅੱਜ ਵੇਖੋ ਤੁਹਾਡੇ ਸਾਹਮਣੇ ਤਾਲਾ ਵੱਜਣ ਡਿਆ ਆ, ਤਾਲਾ ਵੱਜਣ ਡਿਆ ਤੇ ਖੜਾਵਾਂਗੇ, ਜਥੇਬੰਦੀ ਦੇ ਤੌਰ ਤੇ ਖੜਾਵਾਂਗੇ, ਲੋਕਾਂ ਦੇ ਤੌਰ ਤੇ ਖੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।